ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਸਮਾਜ ਦੇ ਅਖੌਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ, ਉਹਨਾਂ ਦੇ ਅੰਬਾਨੀਆਂ ਦੇ ਵਿਆਹ ਤੇ ਜਾਣ ਨੂੰ, ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕੁਝ ਉਹਨਾਂ ਨੂੰ ਲਾਚਾਰ ਦੱਸ ਰਹੇ ਨੇ। ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਉਹੀ ਕਿਰਦਾਰ ਨੇ ਜਿਹੜੇ ਜਿਉਂਦੇ ਜੀ ਬਾਈ ਸਿੱਧੂ ਮੂਸੇਵਾਲੇ ਨੂੰ ਵੀ ਏਦਾਂ ਹੀ ਮਾੜਾ ਕਹਿੰਦੇ ਸੀ, ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜ੍ਹੇ ਹੁੰਦੇ ਆ, ਤਖਤੀਆਂ ਲੈ ਕੇ, ਸਿੱਧੂ ਬਾਈ ਅਮਰ ਰਹੇ, ਬਾਈ ਨੇ ਪੱਗ ਦਾ ਮਾਣ ਵਧਾਇਆ ਹੈ ਨਾ, ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰੋ। ਤੁਹਾਨੂੰ ਇਹ ਨਹੀਂ ਦਿਖਦਾ ਕੁਰਤੇ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ, ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ, ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ, ਪੱਗ ਦੀ ਕਿਸ ਲੈਵਲ ਤੇ ਪ੍ਰਮੋਸ਼ਨ ਹੋਈ ਹੈ। ਜਿਸ ਪਲੇਟਫਾਰਮ ਤੇ ਰਿਹਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੀ ਹੈ, ਉੱਥੇ ਸਾਡਾ ਇੱਕ ਸਰਦਾਰ ਮੁੰਡਾ, ਪੱਗ ਵਾਲਾ ਮੁੰਡਾ ਉੱਥੇ ਰੌਣਕਾਂ ਲਾ ਰਿਹਾ। ਤੁਹਾਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ? ਤੁਹਾਨੂੰ ਹਮੇਸ਼ਾ ਨਚਾਰਪੁਣਾ ਕਿਉਂ ਨਜ਼ਰ ਆਉਂਦਾ? ਸੋ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਭੰਗੜੇ ਨੂੰ, ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ, ਉਹਦੀ ਇੱਜ਼ਤ ਕਰੋ, ਉਹਨੂੰ ਐਪਰੀਸ਼ੀਏਟ ਕਰੋ। ਨਹੀਂ ਕਰਨਾ, ਘੱਟ ਤੋਂ ਘੱਟ ਮਾੜਾ ਬੋਲਣਾ ਬੰਦ ਕਰ ਦਿਓ। Thank you so much. ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਝ ਸਮਾਜ ਦੇ ਅਖੌਤੀ ਠੇਕੇਦਾਰ ਦਿਲਜੀਤ ਵੀਰੇ ਨੂੰ ਮਾੜਾ ਕਹਿ ਰਹੇ ਨੇ, ਉਹਨਾਂ ਦੇ ਅੰਬਾਨੀਆਂ ਦੇ ਵਿਆਹ ਤੇ ਜਾਣ ਨੂੰ, ਪਰਫਾਰਮ ਕਰਨ ਨੂੰ ਮਾੜਾ ਦੱਸ ਰਹੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕੁਝ ਉਹਨਾਂ ਨੂੰ ਲਾਚਾਰ ਦੱਸ ਰਹੇ ਨੇ। ਉਹਨਾਂ ਸਾਰੇ ਸਮਾਜ ਦੇ ਠੇਕੇਦਾਰਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਉਹੀ ਕਿਰਦਾਰ ਨੇ ਜਿਹੜੇ ਜਿਉਂਦੇ ਜੀ ਬਾਈ ਸਿੱਧੂ ਮੂਸੇਵਾਲੇ ਨੂੰ ਵੀ ਏਦਾਂ ਹੀ ਮਾੜਾ ਕਹਿੰਦੇ ਸੀ, ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੇ ਕਿਰਦਾਰ ਨੂੰ ਭੰਡਦੇ ਸੀ ਤੇ ਬਾਅਦ ਚ ਸਭ ਤੋਂ ਪਹਿਲਾਂ ਉਹਨਾਂ ਦੇ ਜਾਣ ਤੋਂ ਬਾਅਦ ਇਹ ਝੰਡੀਆਂ ਚੱਕ ਕੇ ਖੜ੍ਹੇ ਹੁੰਦੇ ਆ, ਤਖਤੀਆਂ ਲੈ ਕੇ, ਸਿੱਧੂ ਬਾਈ ਅਮਰ ਰਹੇ, ਬਾਈ ਨੇ ਪੱਗ ਦਾ ਮਾਣ ਵਧਾਇਆ ਹੈ ਨਾ, ਉਹਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰੋ। ਤੁਹਾਨੂੰ ਇਹ ਨਹੀਂ ਦਿਖਦਾ ਕੁਰਤੇ ਪਜਾਮੇ ਨੂੰ ਕਿਸ ਲੈਵਲ ਤੇ ਪ੍ਰਮੋਟ ਕੀਤਾ ਗਿਆ, ਪੰਜਾਬੀ ਗਾਣਿਆਂ ਨੂੰ ਕਿਸ ਲੈਵਲ ਤੇ, ਪੰਜਾਬੀ ਬੋਲੀ ਦੀ ਪ੍ਰਮੋਸ਼ਨ ਹੋਈ ਹੈ, ਪੱਗ ਦੀ ਕਿਸ ਲੈਵਲ ਤੇ ਪ੍ਰਮੋਸ਼ਨ ਹੋਈ ਹੈ। ਜਿਸ ਪਲੇਟਫਾਰਮ ਤੇ ਰਿਹਾਨਾ ਵਰਗੀ ਇੰਟਰਨੈਸ਼ਨਲ ਆਰਟਿਸਟ ਪਰਫਾਰਮ ਕਰ ਰਹੀ ਹੈ, ਉੱਥੇ ਸਾਡਾ ਇੱਕ ਸਰਦਾਰ ਮੁੰਡਾ, ਪੱਗ ਵਾਲਾ ਮੁੰਡਾ ਉੱਥੇ ਰੌਣਕਾਂ ਲਾ ਰਿਹਾ। ਤੁਹਾਨੂੰ ਇਹ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ? ਤੁਹਾਨੂੰ ਹਮੇਸ਼ਾ ਨਚਾਰਪੁਣਾ ਕਿਉਂ ਨਜ਼ਰ ਆਉਂਦਾ? ਸੋ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਜਿਹੜਾ ਇਨਸਾਨ ਪੰਜਾਬੀ ਪਹਿਰਾਵੇ ਨੂੰ, ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਭੰਗੜੇ ਨੂੰ, ਪੰਜਾਬੀ ਸੰਗੀਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਪ੍ਰਮੋਟ ਕਰਦਾ, ਉਹਦੀ ਇੱਜ਼ਤ ਕਰੋ, ਉਹਨੂੰ ਐਪਰੀਸ਼ੀਏਟ ਕਰੋ। ਨਹੀਂ ਕਰਨਾ, ਘੱਟ ਤੋਂ ਘੱਟ ਮਾੜਾ ਬੋਲਣਾ ਬੰਦ ਕਰ ਦਿਓ। Thank you so much.